ਹਾਂਜੀ ਪ੍ਰਧਾਨ ਜੀ, ਕੀ ਅੱਜ ਮੁੱਦਾ ਸੀ ਮੀਟਿੰਗ ਦਾ?
ਅੱਜ ਮਿਤੀ ਸੋਲਾਂ ਦਸ ਦੋ ਹਜ਼ਾਰ ਪੱਚੀ ਨੂੰ ਸਾਡੇ ਸਮੂਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਨਡਾਲਾ ਦੇ ਪਿੰਡ ਇਬਰਾਹਿਮਵਾਲ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਜਿਹੜਾ ਸਾਡੇ ਕਿਸਾਨ ਸੰਘਰਸ਼ ਕਮੇਟੀ ਤੋਂ ਨਿਰਮਲ ਸਿੰਘ ਮੰਡ ਜੀ ਔਰ ਜਿੰਨੇ ਵੀ ਉਹਨਾਂ ਦੇ ਸਾਥੀ ਆ, ਬਲਾਕ ਨਡਾਲਾ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਜਿਹੜਾ ਤਕਰੀਬਨ ਸੌ ਕਿਸਾਨਾਂ ਦਾ ਉਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਜਿਹੜਾ ਰਲੇਵਾਂ ਕੀਤਾ, ਅਸੀਂ ਉਹਨਾਂ ਨੂੰ ਇੱਥੇ ਕਾਦੀਆਂ ਯੂਨੀਅਨ ਦੇ ਵਿੱਚ ਜਿਹੜਾ ਆਉਣ ਦਾ ਜਿਹੜਾ ਜੀ ਆਇਆਂ ਕਹਿੰਦੇ ਔਰ ਵਿਸ਼ਵਾਸ ਦਿਵਾਉਂਦੇ ਆ ਵੀ ਆਪਾਂ ਸਾਰੇ ਰਲ ਮਿਲ ਕੇ ਜਿਹੜਾ ਆ ਜਿਹੜਾ ਕਿਸਾਨ ਸੰਘਰਸ਼ ਜਿਹੜਾ ਆ ਜਿਹੜਾ ਚੱਲ ਰਿਹਾ, ਜਿਹੜਾ ਸਰਕਾਰਾਂ ਜਿਹੜੀਆਂ ਨੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਧੱਕਾ ਕਰ ਰਹੀਆਂ ਨੇ, ਉਹਦਾ ਰਲ ਮਿਲ ਕੇ ਜਿਹੜਾ ਅਸੀਂ ਜਵਾਬ ਦਿਆਂਗੇ। ਜਾਂ ਅੱਜ ਹੀ ਪਤਾ ਲੱਗਾ ਪੰਜਾਬ ਸਰਕਾਰ ਜਿਹੜੀ ਆ ਉਹ ਉਹ ਬਿਜਲੀ ਬੋਰਡ ਦੇ ਜਿਹੜੇ ਦਫ਼ਤਰ ਆ ਜਾਂ ਹੋਰ ਵੱਡੇ ਵੱਡੇ ਜਿਹੜੇ ਦਫ਼ਤਰ ਵੇਚਣ ਜਾ ਰਹੀ ਆ, ਉਹਦਾ ਜਿਹੜਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਉਹਦਾ ਨਿੰਦਾ ਕਰਦੀ ਆ। ਔਰ ਜੇ ਉਹ 'ਚ ਸੰਘਰਸ਼ 'ਚ ਕੁੱਦਣਾ ਪਿਆ, ਜੋ ਸੰਯੁਕਤ ਮੋਰਚੇ ਦਾ ਸਾਨੂੰ ਹੁਕਮ ਆਇਆ, ਉਹਦੇ ਨਾਲ ਜਿਹੜਾ ਅਸੀਂ ਆ ਉਹ ਤਗੜੇ ਹੋ ਕੇ ਜਿਹੜਾ ਪੰਜਾਬ ਸਰਕਾਰ ਦੇ ਜਾਂ ਸੈਂਟਰ ਦੇ ਮੋਦੀ ਸਰਕਾਰ ਦੇ ਜਿਹੜਾ ਖਿਲਾਫ ਲੜਾਂਗੇ। ਜਿਹੜਾ ਦੇਖੋ ਬਹੁਤ ਵੱਡੇ ਦੋ ਹਜ਼ਾਰ ਪੱਚੀ 'ਚ ਜਿਹੜੇ ਹੜ੍ਹ ਆਏ ਆ, ਉਹਦੇ ਵਿੱਚ ਜਿਹੜਾ ਸਾਡਾ ਪੰਜਾਬ ਦਾ ਤੇਈ ਸੌ ਪਿੰਡ ਜਿਹੜਾ ਉਹ 'ਚ ਫਸਲ ਝੋਨਾ ਜਾਂ ਕਣਕ ਖਰਾਬ ਹੋਈ ਆ, ਉਹ 'ਚ ਮੇਰੇ ਜ਼ਿਲ੍ਹਾ ਕਪੂਰਥਲਾ ਦਾ ਬਲਾਕ ਨਡਾਲਾ, ਬਲਾਕ ਢਿਲਵਾਂ, ਬਲਾਕ ਸੁਲਤਾਨਪੁਰ ਲੋਧੀ ਦਾ ਜਿਹੜਾ ਬਹੁਤ ਵੱਡਾ ਫਸਲ ਦਾ, ਝੋਨੇ ਦਾ, ਗੰਨੇ ਦਾ ਜਾਂ ਹੋਰ ਫਸਲਾਂ ਦਾ ਜਾਂ ਘਰ ਢਹਿ ਗਏ ਆ, ਪਸ਼ੂਆਂ ਦਾ ਨੁਕਸਾਨ ਹੋਇਆ। ਸਾਡੇ ਪੰਜਾਬ ਦੇ ਜਿਹੜੇ ਪਚਵੰਜਾ ਤੋਂ ਸੱਠ ਕਿਸਾਨ ਜਿਹੜੇ ਆ ਉਹ ਪਾਣੀ ਦੇ ਜਿਹੜਾ ਵਿੱਚ ਉਹ ਜਿਹੜੇ ਉਹਨਾਂ ਦੀ ਮੌਤ ਹੋਈ ਆ, ਉਹਦੇ ਵਿੱਚ ਵੀ ਅਸੀਂ ਪੰਜਾਬ ਸਰਕਾਰ ਨੂੰ ਔਰ ਸੈਂਟਰ ਨੂੰ ਇਹੋ ਪੁਰਜ਼ੋਰ ਅਪੀਲ ਕਰਦੇ ਆ ਕਿ ਜਿਹੜੇ ਸਾਡੇ ਕਿਸਾਨ ਜਿਹੜੇ ਪਚਵੰਜਾ ਜਾਂ ਸੱਠ ਜਿਹੜੇ ਆ ਜਿਹੜਾ ਹੜ੍ਹਾਂ ਦੀ ਜਿਹੜੀ ਮੌਤ ਹੋਈ ਆ, ਉਹਨਾਂ ਨੂੰ ਘੱਟੋ ਘੱਟ ਪੰਜਾਹ ਹਜ਼ਾਰ ਪੰਜਾਹ ਲੱਖ ਰੁਪਈਆ ਜਿਹੜਾ ਪਰ ਆਦਮੀ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਜਿਹੜਾ ਆਹ ਦੇਖੋ ਹੁਣ ਜਿਹੜਾ ਸਾਡਾ ਝੋਨਾ ਮਰ ਗਿਆ, ਉਹ 'ਚ ਪੰਜਾਹ ਹਜ਼ਾਰ ਜਿਹੜਾ ਏਕੜ ਜਿਹੜਾ ਝੋਨੇ ਦੀ ਫਸਲ ਦੀ ਮੰਗ ਕਰ ਰਹੇ ਆ, ਔਰ ਜਿਨ੍ਹਾਂ ਦਾ ਗੰਨਾ ਖਰਾਬ ਹੋਇਆ ਉਹਦਾ ਡੇਢ ਲੱਖ ਜਿਹੜਾ ਏਕੜ ਦੀ ਜਿਹੜੀ ਮੰਗ ਕਰ ਰਹੇ ਆ। ਜਿਹੜੇ ਘਰ ਸਾਡੇ ਖਰਾਬ ਹੋ ਗਏ ਆ ਉਹਨਾਂ ਨੂੰ ਦਸ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਪਸ਼ੂ ਕੋਈ ਆਪਣੇ ਗਊ ਜਾਂ ਮੱਝਾਂ ਜਿਹੜੀਆਂ ਉਹ ਪਾਣੀ 'ਚ ਰੁੜ ਗਈਆਂ, ਮਾਰੀਆਂ ਗਈਆਂ ਨੇ, ਉਹ ਤਕਰੀਬਨ ਲੱਖ ਰੁਪਈਆ ਹੈ ਤੇ ਜ਼ਿਆਦਾ ਆ, ਘੱਟੋ ਘੱਟ ਲੱਖ ਰੁਪਈਆ ਇੱਕ ਪਸ਼ੂ ਦਾ ਜਿਹੜਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਦਿੱਤਾ ਜਾਵੇ। ਇਹ ਸਾਡੀ ਜਿਹੜੀ ਆ ਪੂਰੀ ਔਰ ਜਿਹੜੀ ਸਾਡੀ ਦੋਨਾਂ ਸਰਕਾਰਾਂ ਨੂੰ, ਪੰਜਾਬ ਨੂੰ ਔਰ ਸੈਂਟਰ ਨੂੰ ਜਿਹੜੀ ਸਾਡੀ ਇਹ ਮੰਗ ਆ, ਜਿਹੜੀ ਅਸੀਂ ਜਿਹੜੀ ਜਥੇਬੰਦੀ ਕਰ ਰਹੇ ਆ।
ਹੋਰ ਕੀ ਮੁੱਦੇ ਵਿਚਾਰ ਚਰਚਾ ਕੀਤੀ ਗਈ ਹੈ?
ਹੋਰ ਜਿਹੜੇ ਸਾਡੇ ਦੇਖੋ ਅੱਗੇ ਜਿਹੜੀ ਲੈਂਡ ਪੂਲਿੰਗ ਸੀ, ਉਹ ਜਿਹੜੀ ਪੰਜਾਬ ਦੀ ਜਿਹੜਾ ਸੱਠ ਤੋਂ ਪੈਂਹਠ ਪੈਂਹਠ ਹਜ਼ਾਰ ਜਿਹੜਾ ਏਕੜ ਸੀ, ਜਿਹੜਾ ਇਹਨਾਂ ਨੇ ਐਕਵਾਇਰ ਕਰਨਾ ਸੀ ਔਰ ਉਹਨਾਂ ਨੂੰ ਅੱਗੋਂ ਅਡਾਨੀ ਅੰਬਾਨੀ ਨੂੰ ਜਿਹੜਾ ਮਹਿੰਗੇ ਭਾਅ ਜਿਹੜਾ ਵੇਚਣਾ ਸੀ, ਉਹ ਸਾਰੀਆਂ ਸੰਯੁਕਤ ਮੋਰਚੇ ਜਿਹੜੀ ਜਥੇਬੰਦੀਆਂ ਨੇ ਉਹਨਾਂ ਨੇ ਰਲ ਕੇ ਜਿਹੜਾ ਉਹ ਸੰਘ- ਜਿਹੜਾ ਉਹਨਾਂ ਨੂੰ ਜਿਹੜੀ ਜ਼ਮੀਨ ਐਕਵਾਇਰ ਕਰਨੀ ਸੀ, ਉਹਨਾਂ ਨੂੰ ਬੰਦ ਜਿਹੜਾ ਕੀਤਾ ਆ। ਜੇ ਇਦਾਂ ਹੀ ਕੋਈ ਕਿਸਾਨਾਂ ਦੇ ਨਾਲ ਅੱਗੋਂ ਕੋਈ ਧੱਕਾ ਹੋਇਆ ਤੇ ਅਸੀਂ ਸਾਰੇ ਜਿੰਨੇ ਵੀ ਜਥੇਬੰਦੀਆਂ ਇਕੱਠੇ ਹੋ ਕੇ ਜਿਹੜੀ ਉਹ ਤਗੜੇ ਹੋ ਕੇ ਜਿਹੜੀ ਆ ਉਹਨੂੰ ਲੜਾਈ ਲੜਾਂਗੇ।
ਨਹੀਂ ਸਰ, ਕਿਹੜੇ ਹਾਲਾਤਾਂ 'ਚ ਤੁਹਾਨੂੰ ਜਿਹੜੀ ਅੱਜ ਕਾਦੀਆਂ ਜੁਆਇਨ ਕਰਨਾ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਰਮਲ ਸਿੰਘ ਮੰਡ। ਵੇਖੋ, ਸਾਰਿਆਂ ਨੂੰ ਪਤਾ ਹੈ ਕਿ ਜੋ ਹੜ੍ਹ ਜਦੋਂ ਆਏ ਸੀ, ਉਹਦੇ ਵਿੱਚ ਜਿਹੜਾ ਅਸੀਂ ਸਮਾਨ ਡੈਂਪ ਕੀਤਾ ਸੀ, ਉਹਦੇ ਉੱਤੇ ਸਰਕਾਰ ਨੇ ਕਬਜ਼ਾ ਕਰਨਾ ਚਾਹਿਆ। ਉਹਦਾ ਅਸੀਂ ਸਰਕਾਰ ਦਾ ਵਿਰੋਧ ਕੀਤਾ। ਉਹਦੇ ਵਿੱਚ ਜਿਹੜਾ ਸਾਡੇ ਉੱਤੇ ਪਰਚੇ ਵੀ ਹੋਣ ਤੱਕ ਗਏ ਔਰ ਜਿਹੜੀ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਉਹਨੇ ਸਾਡੀ ਉਦੋਂ ਬਾਤ ਨਹੀਂ ਪੁੱਛੀ। ਔਰ ਇਸ ਇੱਕ ਜ- ਬਹੁਤ ਹੀ ਦੁਖੀ ਹਿਰਦੇ ਦੇ ਨਾਲ ਅਸੀਂ ਜਿਹੜੀ ਅੱਜ ਉਹਨਾਂ ਦੀ ਨਿੰਦਿਆ ਕਰਦੇ ਹਾਂ, ਕਿਉਂਕਿ ਅਸੀਂ ਉਸ ਜਥੇਬੰਦੀ 'ਚ ਪੰਜ ਸਾਲ ਕੰਮ ਕੀਤਾ ਔਰ ਨਿਧੜਕ ਹੋ ਕੇ ਕੰਮ ਕੀਤਾ ਤੇ ਉਹਨਾਂ ਨੇ ਸਾਡੇ ਜਿਹੜਾ ਵਾ ਬਾਂਹ ਨਹੀਂ ਫੜੀ। ਉਦੋਂ ਜਦੋਂ ਸਾਡੇ ਉੱਤੇ ਸਰਕਾਰ ਚੜ੍ਹ ਕੇ ਆਈ ਸੀਗੀ, ਉਹਨਾਂ ਨੇ ਉਹਨਾਂ ਦੇ ਨਾਲ ਰਲ ਕੇ ਮੈਨੂੰ ਅਹੁਦੇ ਤੋਂ ਬਰਖਾਸਤ ਕੀਤਾ ਔਰ ਮੇਰਾ ਜਿੰਨੇ ਵੀ ਸਾਥੀ ਸੀਗੇ, ਉਹਨਾਂ ਸਾਰਿਆਂ ਨੇ ਵਿਰੋਧ ਕੀਤਾ ਇਸ ਗੱਲ ਦਾ। ਔਰ ਅੱਜ ਅਸੀਂ ਸਾਰੇ ਜਿਹੜੇ ਅੱਜ ਸੌ ਦੇ ਕਰੀਬ ਜਿਹੜੇ ਅੱਜ ਸਾਡੇ ਮੇਰੇ ਸਾਥੀ ਆ, ਉਹ ਸਾਰੇ ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਸ਼ਾਮਲ ਹੋਏ ਆ ਔਰ ਕਾਦੀਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵਿੱਚ ਅਸੀਂ ਸ਼ਾਮਲ ਹੋਏ ਆ ਵੀਰੋ। ਔਰ ਜੋ ਵੀ ਅੱਗੇ ਤੋਂ ਸੇਵਾ ਕਰਾਂਗੇ, ਨਿਧੜਕ ਹੋ ਕੇ ਕਰਾਂਗੇ। ਜਿੱਦਾਂ ਪਹਿਲਾਂ ਉਹ ਜਥੇਬੰਦੀ ਕਰਦੇ ਰਹੇ ਆ, ਹੁਣ ਵੀ ਇਸੇ ਤਰ੍ਹਾਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।